15 ਦਿਨ ਪਹਿਲਾਂ ਆਏ ਹੜ ਨਾਲ ਸਿੱਖ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੜ ਦੀ ਮਾਰੇ ਹੇਟ ਆਏ ਪਿੰਡ ਪੱਖੋ ਕੇ ਟਾਲੀ ਸਾਇਬ ਕਲੋਨੀਆਂ ਵਾਸੀ ਬੀਬੀਆਂ ਨੇ ਦੱਸਿਆ ਕਿ ਅਚਾਨਕ ਹੜ ਨਾਲ ਆਏ ਉਹ ਆਪਣਾ ਘਰ ਦਾ ਸਮਾਨ ਵੀ ਨਹੀਂ ਕੱਢ ਸਕੇ ਅਤੇ ਨਾ ਹੀ ਆਪਣੇ ਜੀਵਾਂ ਨੂੰ ਬਚਾ ਸਕੇ ਏ ਸਾਰੇ ਆਪਾਂ ਨਾ ਇੱਧਰ ਸਾਡਾ ਥਾਂ ਸੀਗਾ ਉੱਧਰ ਸਾਡੇ ਘਰ ਵਾਲੇ ਲਾ ਕੇ ਗਏ ਸੀ ਕਿ ਡੰਡਾ ਕਹਿੰਦੇ ਸੀ ਸਾਰੇ ਜਾਣੇ ਵੀ ਚਲੋ ਪਾਣੀ ਦੇਖ ਲੈਨੇ ਆ ਵੀ ਬਾਹਰੋਂ ਆਉਂਡਿਆ ਕਿ ਚਾਹੇ ਵੀ ਮਲਕੀ ਮੀਂਹ ਦਾ ਪਾਣੀ ਆ ਤੇ ਇੱਧਰ ਆਉਂਦੇ ਸੀ ਤੇ ਪਾਣੀ ਵੇਖ ਕੇ ਜਾਂਦੇ ਸੀ ਤੇ ਇੱਧਰ ਮਲਕੀ ਸਾਨੂੰ ਪਤਾ ਨਹੀਂ ਜੱਕ ਦਮ ਲੱਗਾ ਆਪਾਂ ਸੁੱਤੇ ਪਏ ਸੀਗੇ ਉਹ ਟਾਈਮ ਤੇ ਤੇ ਮੇਰਾ ਸਾਰਿਆਂ ਨੂੰ ਪਤਾ ਆ ਵੀ ਘਰ ਦੇ ਵਿੱਚ ਜੋ ਮਜਬੂਰੀ ਮੇਰਾ ਮੁੰਡਾ ਬਿਮਾਰ ਸੀ ਆਪਾਂ ਲੰਮੇ ਪਏ ਸੀਗੇ ਪਿੰਡ ਵਾਲਾ ਸਾਡਾ ਬਹੁਤ ਮੁਲਾਜ਼ਮੇ ਆ ਉਹਨੇ ਆਣ ਕੇ ਰੋਲੀ ਪਾਈ ਬੱਚੇ ਲੈ ਕੇ ਬਾਹਰ ਹੋ ਜੋ ਹੁਣ ਕੁਛ ਨਹੀਂ ਹੋ ਸਕਦਾ ਆਈ ਲੈ ਕੇ ਤੇ ਚਲ ਗਏ ਸਾਡੇ ਵਹਂਦੇ ਆ ਵਹਂਦੇ 10 ਫੁੱਟ ਪਾਣੀ ਹੋ ਗਿਆ ਪਿੰਡ ਕਿਹੜਾ ਤੇ ਪਿੰਡੇ ਟਾਲੀ ਸਾਹਿਬ ਪੱਖੋ ਕਿਤੇ ਕਰਨੋਲੀਆਂ ਵੱਜਦੀਆਂ ਟਾਈਮ ਕੀ ਸੀ ਜਦੋਂ ਪਾਣੀ ਆਇਆ ਇਹ 4 ਵਜੇ ਨਹੀਂ ਇਹ 4 4 ਕਿਤੇ ਵਜ ਗਏ 4 ਵਜੇ ਦਾ ਪਾਣੀ ਮਲਿਕ ਪਹੁੰਚ ਗਿਆ ਸੀ ਭਾਂਜੀ ਜਦੋਂ ਪਾਣੀ ਆਇਆ ਹਾਂਜੀ ਫਿਰ ਕਿੱਦਾਂ ਆਪਣਾ ਬਚਾਅ ਕੀਤਾ ਬਚਾਅ ਸਰ ਜੀ ਕੋਠਿਆਂ ਤੇ ਚੜ ਗਏ ਆ ਕੁਝ ਵਿਚਾਰੇ ਜਾਨਾਂ ਬਚਾਉਂਦੇ ਛੋਟੇ ਕਰਕੇ ਕਿ ਚਲੋ ਸਾਰੇ ਮਲਿਕੀ ਚਰਚ ਵਿੱਚ ਚਲ ਗਏ ਨੇ ਕੋਈ ਸਮਾਨ ਨਹੀਂ ਕਿਸੇ ਨੇ ਸਮਾਨ ਨਹੀਂ ਸਾਂਭਿਆ ਕਿਸੇ ਨੇ ਕੁਝ ਨਹੀਂ ਸਰ ਜੀ ਸਾਂਭਿਆ ਬਸ ਇਹੀ ਹੈਗਾ ਤੇ ਆਪ ਆਪਣੀਆਂ ਜਾਨਾਂ ਹੀ ਬਚਾਈਆਂ ਹਰ ਇੱਕ ਨੇ ਪਾਣੀ ਬਹੁਤ ਜ਼ਿਆਦਾ ਹੈਗਾ ਦਾਦਾ ਪੁਰਧਾਨ ਦੱਸਣ ਲਿਆ ਕਿ ਸਾਡੇ ਘਰ ਦੇ ਵਿੱਚੋਂ ਜਿਹੜਾ ਹੀ ਉਹ ਬਾਹਰ ਨੂੰ ਚੀਜ਼ਾਂ ਰੋੜਦੀਆਂ ਹੈਗੀਆਂ ਹਾਂਜੀ ਤੇ ਆਪਾਂ ਅੱਖੀ ਵੇਖਨੇ ਹਾਂ ਤੇ ਪਰ ਆਪਣੇ ਦਾ ਹਿਆ ਨਹੀਂ ਪੈਂਦਾ ਕਿ ਅੱਗੇ ਉਹ ਆਪਣੀ ਕੁਝ ਬਚਾ ਲਈਏ ਚਾਹੇ ਕੁਝ ਆਪਾਂ ਕਰ ਸਕੀਏ ਮੇਰਾ ਨਾਮ ਪੂਜਾ ਜੀ ਪੂਜਾ ਜੀ ਕਿਹੜਾ ਪਿੰਡ ਹੈ ਇਹ ਪੱਖੋ ਕੇ ਟਾਲੀ ਸਾਹਿਬ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹ ਹਾਲਾਤ ਤੇ ਭਾਜੀ ਇੰਨੇ ਕ ਮਾੜੇ ਹੀ ਕਿ ਜਾਨੇ ਕਿ ਵੇਖਣ ਦੇ ਲਾਇਕ ਹੀ ਨਹੀਂ ਸਾਡੇ ਜੀ ਸਾਰੇ ਖਿੱਲਰ ਫੁੱਲਰ ਗਏ ਉਸ ਟਾਈਮ ਤੇ ਕੋਈ ਵੀ ਨਹੀਂ ਕਿ ਜਿਹੜਾ ਮੇਰੇ ਕੋਲ ਮੌਜੂਦ ਹੋਏਗਾ ਕਿ ਮੇਰੀ ਬੇਟੀ ਸ਼ਹਿਰ ਫਸ ਗਈ ਇੱਕ ਚਰਚ ਚ ਫਸ ਗਈ ਘਰ ਵਾਲਾ ਮੇਰਾ ਡੰਗਰ ਬੰਨਣ ਗਿਆ ਉੱਥੇ ਹੀ ਫਸ ਗਿਆ ਉਹਨਾਂ ਕੋ ਦੋ ਦਿਨ ਨਹੀਂ ਆਇਆ ਗਿਆ ਜਾਨੇ ਕਿ ਪਾਣੀ ਹੱਦੋਂ ਬਾਹਰ ਹੀ ਹੋ ਗਿਆ ਕਾੜੋ ਕਿਤੇ ਆਇਆ ਨਹੀਂ ਗਿਆ ਮੈਂ ਇਕੱਲੀ ਆਪਣੇ ਕੋਠੇ ਤੇ ਹਿੰਮਤ ਨਹੀਂ ਹਾਰੀ ਕੋਠੇ ਤੇ ਰਹੀ ਹਾਂ ਇੰਨੇ ਸਾਡੇ ਹਾਲਾਤ ਮਾੜੇ ਹੋ ਗਏ ਆਪਾਂ ਥੱਲੇ ਵੀ ਨਹੀਂ ਆ ਸਕਦੇ ਕਿ ਥੱਲੇ ਆਣ ਕੇ ਵੇਖੀ ਕੋਈ ਚੀਜ਼ ਨਹੀਂ ਬਚੀ ਬਿਸਤਰਿਆਂ ਤੱਕ ਨਹੀਂ ਬਚਿਆ ਹਰ ਇੱਕ ਪੌਣ ਵਾਲਾ ਕੱਪੜਾ ਵੀ ਨਹੀਂ ਸਾਡਾ ਰਿਆ ਇੰਨੇ ਸਾਡੇ ਹਾਲਾਤ ਮਾੜੇ ਬਹੁਤ ਆੁਕਾ ਮੈਂ ਆ ਕੇ ਖਾਣਾ ਤੱਕ ਨਹੀਂ ਮਿਲਿਆ ਹਨੂ ਬਾਬੇ ਵਿਚਾਰੇ ਆਏ ਆ ਦੋ ਦਿਨ ਤੱਕ ਆਪਾਂ ਭੁੱਖੇ ਰਹੇ ਆ ਬਾਬਾ ਜੀ ਆਏ ਆ ਉਹਨਾਂ ਚਲੋ ਕਿਸਤੀ ਲਿਆਂਦੀ ਆ ਸਾਨੂੰ ਮਾੜਾ ਚੰਗਾ ਖਾਣਾ ਨਾ ਖਵਾਇਆ ਵਾ ਅਹੀ ਕਿਉਂ ਆਖੀ ਦਾਲ ਫੁਲਕਾ ਲਿਆਏ ਆਪਾਂ ਖਾਦਾ ਵਾ ਫਿਰ ਉਹ ਆਂਦੇ ਚਾ ਪਾਣੀ ਦਾ ਪੰਤਜਾਮ ਤੁਹਾਡਾ ਕਰਾਂਗੇ ਆਪਾਂ ਪਚਾਵਾਂਗੇ ਚਲੋ ਸਾਨੂੰ ਪਹਚਾਇਆ ਖਾਣਾ ਤਾਪੀ ਖਾਣਾ ਖਾਦਾ ਅਹੀ ਕਿਉਂ ਆਖੀ ਕੋਈ ਪਾ ਨਹੀਂ ਖਾਦਾ ਘਰ ਕੱਲੇ ਸੀ ਤੇ ਬੱਚਿਆਂ ਦਾ ਧਿਆਨ ਵੀ ਰਹੇ ਹਾਂਜੀ ਹਾਂਜੀ ਇੰਨਾ ਕੁ ਪਰੇਸ਼ਾਨੀ ਮੈਂ ਤਾਂ ਰੋ ਰਾਕੇ ਮੇਰੀ ਬੇਟੀ ਵੱਡੀ ਵੱਖਰ ਹੋਵੇ ਨਿੱਕੀ ਵੱਖਰ ਹੋਵੇ ਹਾਂਜੀ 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 ਅਸੀਂ ਇਹ ਨਹੀਂ ਆਂਦੇ ਸਾਡੇ ਕੋ ਕੁਛ ਹੋਣ ਨਹੀਂ ਡਿਆ ਹੁਣਾਨੂੰ ਦੇਂ ਡਿਆ ਖਾਣਾ ਬਣ ਕੇ ਹੁੰਦਾ ਵਾ ਸਾਡੇ ਤੱਕ ਪਹੁੰਚਾਉਂਦੇ ਐ ਭਾਏ ਨਹੀਂ ਆਂਦੀ ਸਾਡੇ ਤੱਕ ਪਹੁੰਚੇ ਨਾ ਹਰ ਇੱਕ ਤੀ ਚੀਜ਼ ਜੰਦੀ ਤੁਸੀਂ ਬੰਦ ਲੱਗੇ ਬਿਲਕ ਕਿਲੋਮੀਟਰ ਨਾ ਕਿਲੋਮੀਟਰ ਕਿਲੋਮੀਟਰ ਇੱਥੋਂ ਤੱਕ ਪਾਣੀ ਸਭ ਤੋਂ ਪਹਿਲਾਂ ਇੱਥੇ ਆ ਸਭ ਤੋਂ ਪਹਿਲਾਂ ਸਾਹਮਣੇ ਵੇਖੋ ਟੁੱਟਾ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਫਿਰ ਗਾਂ ਪਾਣੀ ਗਿਆ ਹਨੂ ਮਾਰਿਆ ਕੋਰੀਡੋਰ ਨੇ ਕੋਰੀਡੋਰ ਨੇ ਮਾਰ ਕੋਰੀਡੋਰ ਨਾ ਹੁੰਦਾ ਨਾ ਫਿਰ ਸਾਰੇ ਫਿਰ ਜਣਾ ਕਿਉਂਕਿ ਹਨੂ ਤਾਂ ਸਾਡੇ ਪਾਣੀ ਜ਼ਿਆਦਾ ਆਇਆ ਵਾ ਇਹਨਾਂ ਪਾਣੀ ਸਾਡੇ ਚੜ ਨਹੀਂ ਸਕਦਾ ਜਿੰਨਾ ਸਾਡਾ ਨੁਕਸਾਨ ਹੋਇਆ ਸਾਡਾ ਜਾ ਕੇ ਘਰ ਵੇਖੋ ਤੇ ਸਹੀ ਤੁਹਾਨੂੰ ਮੈਂ ਦਿਖਾ ਲਾਂ ਇੱਕ ਚੀਜ਼ੇ ਇੱਕ ਵੀ ਨਹੀਂ ਬਚੀ ਜਿਹੜੀ ਇੱਕ ਵੀ ਹੁੰਦੀ